ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੈਦ ਕਰ ਲਿਆ ਅਤੇ ਗੁਰੂ ਜੀ ਨੂੰ ਹਲਾਲ ਕੀਤਾ ਮਾਸ ਖਵਾਉਣ ਲਈ ਭੇਜਿਆ। ਪਰ ਉਸ ਸਮੇਂ ਉਸ ਮਾਸ ਵਿੱਚੋਂ ਕੁਝ ਛੋਟੇ-ਛੋਟੇ ਸੂਰ ਨਿਕਲ ਆਏ। ਉਹ ਸੂਰ ਕਿਉਂ ਨਿਕਲੇ ਸੀ, ਇਹ ਸਾਖੀ ਤੁਸੀਂ ਪੂਰੀ ਧਿਆਨ ਨਾਲ ਸੁਣੋ ਜੀ। ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੰਦੀਖਾਨੇ ਵਿੱਚ ਕੈਦ ਕਰ ਲਿਆ ਅਤੇ ਇਸਲਾਮ ਕਬੂਲ ਕਰਨ ਵਾਸਤੇ ਕਿਹਾ, ਪਰ ਗੁਰੂ ਜੀ ਨਾ ਮੰਨੇ। ਉਸ ਤੋਂ ਬਾਅਦ ਕਾਜ਼ੀ ਮੌਲਾਨੀਆਂ ਨੇ ਇੱਕ ਥਾਂ ਮਿਲ ਕੇ ਸਲਾਹ ਦਿੱਤੀ ਕਿ ਗੁਰੂ ਜੀ ਕਈ ਦਿਨ ਦੇ ਭੁੱਖੇ ਨੇ, ਜੇਕਰ ਉਹਨਾਂ ਨੂੰ ਮੁਸਲਮਾਨ ਬਣਾਉਣਾ ਹੈ ਤਾਂ ਉਹਨਾਂ ਨੂੰ ਮੀਟ ਹਲਾਲ ਕਰਕੇ ਖਵਾਇਆ ਜਾਵੇ। ਹੁਣ ਸਾਰੇ ਚੱਲ ਕੇ ਬਾਦਸ਼ਾਹ ਨੂੰ ਸਮਝਾਉਣ ਲੱਗੇ ਕਿ ਉਹਨਾਂ ਨੂੰ ਆਪਣੇ ਮੁਸਲਮਾਨੀ ਤਰੀਕੇ ਨਾਲ ਬਣਿਆ ਭੋਜਨ ਛਕਾਵੋ। ਇਸ ਤਰ੍ਹਾਂ ਸਾਰੇ ਕਾਜ਼ੀ ਸਲਾਹ ਕਰਕੇ ਬਾਦਸ਼ਾਹ ਔਰੰਗਜ਼ੇਬ ਕੋਲ ਪਹੁੰਚ ਗਏ ਅਤੇ ਸਿਆਣਪ ਧਾਰ ਕੇ ਸਾਰੀ ਗੱਲ ਸਮਝਾਉਂਦੇ ਹੋਏ ਕਿਹਾ, ਹੇ ਬਾਦਸ਼ਾਹ ਜੀ, ਇੱਕ ਹੋਰ ਵਿਧੀ ਨਾਲ ਗੁਰੂ ਜੀ ਮੁਸਲਮਾਨ ਬਣ ਸਕਦੇ ਹਨ। ਉਹਨਾਂ ਨੇ ਬਹੁਤ ਦਿਨ ਬਿਨਾਂ ਖਾਣੇ ਤੋਂ ਬਤੀਤ ਕੀਤੇ ਹਨ, ਬਹੁਤ ਭੁੱਖੇ ਰਹਿ ਕੇ ਦੁੱਖ ਸਹੇ ਹਨ। ਆਪ ਹਲਾਲ ਕੀਤਾ ਮਾਸ ਮੰਗਾਵੋ, ਉਸ ਵਿੱਚ ਲੂਣ ਮਸਾਲੇ ਪਾ ਕੇ ਪਕਾਓ, ਮਾਸ ਤਿਆਰ ਕਰਕੇ ਦੇਗ ਵਿੱਚ ਪਾਵੋ ਅਤੇ ਉਹਨਾਂ ਪਾਸ ਲਿਜਾ ਕੇ ਖਵਾਵੋ। ਜਦੋਂ ਉਹ ਤੁਹਾਡਾ ਖਾਣਾ ਖਾ ਲੈਣਗੇ ਤਾਂ ਆਪ ਹੀ ਮੁਸਲਮਾਨ ਬਣ ਜਾਣਗੇ। ਇਸ ਤਰ੍ਹਾਂ ਦੀ ਸਲਾਹ ਸੁਣ ਕੇ ਬਾਦਸ਼ਾਹ ਔਰੰਗਜ਼ੇਬ ਨੇ ਮੌਲਾਨੀ ਦੀ ਗੱਲ ਮੰਨ ਲਈ ਅਤੇ ਮਹਾਪਾਪੀ ਮੌਲਾਨਾ ਬੁਰੇ ਰਾਹ ਉੱਤੇ ਚੱਲ ਪਿਆ। ਬੇਸਮਝ ਮੂਰਖ ਨੇ ਆਪਣੇ ਖਾਣ ਵਾਲਾ ਹਲਾਲ ਮਾਸ ਤਿਆਰ ਕਰਵਾਇਆ। ਉਸ ਨੇ ਦੋ ਹਾਕਮ ਆਪਣੇ ਨਾਲ ਲਏ ਅਤੇ ਉਹ ਹੱਥਾਂ ਉੱਤੇ ਖਾਣਾ ਰੱਖ ਕੇ ਚੱਲ ਪਏ। ਉਹ ਕੈਦਖਾਨੇ ਵਿੱਚ ਚਲੇ ਗਏ ਜਿੱਥੇ ਗੁਰੂ ਜੀ ਬੈਠੇ ਸਨ। ਦੋਵੇਂ ਹਾਕਮਾਂ ਨੇ ਪਹਿਲਾਂ ਆਪਣੇ ਪੱਖ ਬਾਰੇ ਸਮਝਾਉਂਦੇ ਹੋਏ ਗੁਰੂ ਜੀ ਨੂੰ ਮਸ਼ਵਰੇ ਦਿੱਤੇ। ਤੁਸੀਂ ਐਨੇ ਦੁੱਖ ਕਿਉਂ ਸਹਿ ਰਹੇ ਹੋ? ਬਾਦਸ਼ਾਹ ਦਾ ਕਹਿਣਾ ਸਿਰ ਮੱਥੇ ਮੰਨ ਲਵੋ। ਤੁਹਾਨੂੰ ਉਹ ਪੀਰਾਂ ਦੇ ਪੀਰ ਬਣਾ ਰਹੇ ਹਨ। ਸੋਨੇ ਦੀਆਂ ਮੋਹਰਾਂ, ਹੀਰੇ ਮੋਤੀ ਆਦਿ ਭੇਟ ਕਰਨਗੇ। ਫਿਰ ਸਭ ਸਲਾਮ ਕਰਕੇ ਆਪ ਜੀ ਦੀ ਆਗਿਆ ਮੰਨਣਗੇ। ਬਾਦਸ਼ਾਹ ਨੇ ਸਾਨੂੰ ਇਸ ਤਰ੍ਹਾਂ ਕਿਹਾ ਹੈ।
ਤੁਸੀਂ ਨਿਕਾਹ ਕਰਾਉਣਾ ਚਾਹੁੰਦੇ ਹੋ ਤਾਂ ਮਨ ਭਾਉਂਦੀ ਬਾਦਸ਼ਾਹ ਦੀ ਪੁੱਤਰੀ ਲੈ ਲਵੋ। ਇਸ ਵੇਲੇ ਤੁਹਾਡੇ ਪਾਸ ਦੇਗਚੇ ਵਿੱਚ ਭੋਜਨ ਭੇਜਿਆ ਹੈ। ਮੁਖੋਂ ਕਲਮਾ ਪੜ੍ਹ ਕੇ ਛਕ ਲਓ, ਨਹੀਂ ਤਾਂ ਬਾਦਸ਼ਾਹ ਦਾ ਸੂਬਾ ਬਹੁਤ ਝਗੜਾਲੂ ਹੈ। ਉਹ ਜੋ ਚਾਹਣ ਉਸ ਨੂੰ ਕਰਕੇ ਹਟਦੇ ਹਨ। ਫਿਰ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੇ ਆਪਣੇ ਹਠ ਨੂੰ ਪੂਰਾ ਕਰਨ ਲਈ ਕਿੰਨਿਆਂ ਦੇ ਪ੍ਰਾਣ ਨਾਸ਼ ਕਰ ਦਿੱਤੇ ਹਨ। ਇਸ ਲਈ ਤੁਸੀਂ ਹੁਣ ਆਪਣੇ ਮਨ ਵਿੱਚ ਸਮਝ ਲਓ। ਫਿਰ ਕਦੇ ਕਿਸੇ ਨੇ ਕਿਸੇ ਥਾਂ ਤੁਹਾਡੀ ਸਹਾਇਤਾ ਨਹੀਂ ਕਰਨੀ। ਤੁਸੀਂ ਹੁਣ ਦੇਗਚਾ ਲਵੋ ਅਤੇ ਭੋਜਨ ਛਕੋ। ਫਿਰ ਕੈਦ ਚੋਂ ਰਿਹਾਅ ਹੋ ਕੇ ਅਨੇਕ ਪ੍ਰਕਾਰ ਦੇ ਸੁੱਖ ਪਾਵੋ। ਅਸੀਂ ਤੁਹਾਡੇ ਭਲੇ ਲਈ ਕਹਿੰਦੇ ਹਾਂ, ਸਾਡੀ ਗੱਲ ਮੰਨੋ, ਨਹੀਂ ਤਾਂ ਬਾਅਦ ਵਿੱਚ ਪਛਤਾਓਗੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੇਸਮਝ ਹਾਕਮਾਂ ਦੇ ਇਸ ਤਰ੍ਹਾਂ ਦੇ ਬੋਲ ਸੁਣ ਕੇ ਦੇਗਚੇ ਦੀ ਤਰਫ ਆਪਣੇ ਨੇਤਰ ਕਰਕੇ ਫਰਮਾਇਆ, ਤੁਸੀਂ ਇਸ ਵਿੱਚ ਕੀ ਪਕਾਇਆ ਹੈ? ਇਸ ਦੇ ਛਕਣ ਨਾਲ ਕੀ ਸਿੱਧ ਹੋਵੇਗਾ? ਤੁਸੀਂ ਕੀ ਯਕੀਨ ਕਰਕੇ ਸਾਨੂੰ ਖੁਆਉਂਦੇ ਹੋ? ਇਸ ਤਰ੍ਹਾਂ ਤੁਹਾਡਾ ਕਿਹੜਾ ਕਾਰਜ ਰਾਸ ਹੋ ਜਾਵੇਗਾ? ਤੁਸੀਂ ਮਨ ਵਿੱਚੋਂ ਉਸ ਪਰਮੇਸ਼ਰ ਨੂੰ ਭੁਲਾ ਦਿੱਤਾ ਹੈ। ਆਪਣੇ ਸਰੀਰ ਦੇ ਰਾਹੀਂ ਮੰਦੇ ਕਾਰਜ ਕਰਦੇ ਹੋ। ਇਸ ਦੇਗਚੇ ਦਾ ਢੱਕਣ ਉਤਾਰ ਦਿਓ ਅਤੇ ਆਪਣੀ ਦਿਲੀ ਭਾਵਨਾ ਦਾ ਫਲ ਵੇਖ ਲਵੋ। ਜਿਹੜਾ ਤੁਰਕ ਉਸ ਭੋਜਨ ਦੇ ਨੇੜੇ ਖੜ੍ਹਾ ਸੀ, ਉਸਨੇ ਸੁਣਦਿਆਂ ਹੀ ਢੱਕਣ ਉਤਾਰ ਦਿੱਤਾ। ਜਿਉਂ ਹੀ ਤੁਰਕ ਨੇ ਦੇਗਚੇ ਨੂੰ ਨੰਗਾ ਕੀਤਾ ਤਾਂ ਉਸਨੇ ਉਸ ਦੇਗਚੇ ਵਿੱਚ ਅਚੰਭਾ ਹੋਇਆ ਵੇਖਿਆ। ਉਸ ਵਿੱਚੋਂ ਨਿੱਕੇ ਨਿੱਕੇ ਬਹੁਤ ਸੂਰ ਨਿਕਲੇ। ਉਹ ਕੁਰ-ਕੁਰ ਕਰਦੇ ਬਹੁਤ ਰੌਲਾ ਪਾਉਂਦੇ ਸਨ। ਕਈ ਡੱਡੂ ਦੇ ਸਮਾਨ ਬਾਹਰ ਨਿਕਲ ਰਹੇ ਸਨ। ਉਹ ਪ੍ਰਤੱਖ ਤੌਰ ਤੇ ਦੇਗਚੇ ਤੋਂ ਛਾਲਾਂ ਮਾਰਦੇ ਅਤੇ ਦੌੜਦੇ ਹੋਏ ਦਿਸ ਰਹੇ ਸਨ। ਉਹ ਆਪਣੀਆਂ ਛੋਟੀਆਂ-ਛੋਟੀਆਂ ਪੁੱਛਾਂ ਬਹੁਤ ਹਿਲਾਉਂਦੇ ਹੋਏ ਅਤੇ ਕੰਨਾਂ ਨੂੰ ਸੰਘੜਦੇ ਹੋਏ ਉਸੇ ਥਾਂ ਹੀ ਘੁੰਮਦੇ ਫਿਰਦੇ ਸਨ। ਫੇਰ ਉਹ ਸੂਰ ਬਹੁਤ ਭੈਭੀਤ ਹੋਏ ਉੱਥੋਂ ਭੱਜ ਪਏ ਅਤੇ ਨਿਕਲ ਕੇ ਦਰਵਾਜ਼ੇ ਵੱਲ ਚਲੇ ਗਏ। ਉਹ ਤੁਰਕਾਂ ਦੇ ਪੈਰਾਂ ਵਿੱਚ ਦੌੜਦੇ ਹੋਏ ਰਾਤ ਨੂੰ ਰਹਿਣ ਵਾਲੀਆਂ ਥਾਵਾਂ ਵਿੱਚ ਚਲੇ ਗਏ। ਜਿੱਥੇ ਉਹਨਾਂ ਤੁਰਕਾਂ ਦਾ ਖਾਣਾ ਬਣਦਾ ਸੀ, ਉਹ ਨੱਠ-ਨੱਠ ਕੇ ਉੱਥੇ ਗੇੜੇ ਕੱਢ ਰਹੇ ਸਨ। ਉਹਨਾਂ ਨੇ ਤੁਰਕਾਂ ਦੇ ਬਰਤਨਾਂ ਨੂੰ ਮੂੰਹ ਲਾਉਂਦਿਆਂ ਦੌੜ-ਦੌੜ ਕੇ ਕਈ ਬਰਤਨ ਰੋੜ੍ਹ ਦਿੱਤੇ। ਉਹ ਪਾਣੀ ਕੋਲ ਜਾ ਕੇ ਆਪਣੇ ਅੰਗ ਛੁਆਉਂਦੇ ਅਤੇ ਫੇਰ ਉਹਨਾਂ ਦੇ ਵਸਤਰਾਂ ਨਾਲ ਲਾਉਂਦੇ। ਉਹ ਤੁਰਕਾਂ ਦੇ ਸ਼ਸਤਰਾਂ ਨਾਲ ਆਪਣੀ ਦੇਹ ਘਸਾਉਂਦੇ ਹੋਏ ਕਿੱਥੇ-ਕਿੱਥੇ ਕੁਰ-ਕੁਰ ਕਰਦੇ ਫਿਰਦੇ ਸਨ। ਉਹ ਬਹੁਤ ਡਰੇ ਹੋਏ ਕੈਦਖਾਨੇ ਵਿੱਚ ਸਾਰੀਆਂ ਥਾਵਾਂ ਤੇ ਦੌੜਦੇ ਫਿਰਦੇ ਸਨ। ਉੱਥੇ ਜਿੰਨਾ ਕੱਚਾ ਪੱਕਾ ਅਨਾਜ ਪਿਆ ਸੀ, ਉਸ ਨੂੰ ਉਹ ਸੂਰ ਮੂੰਹ ਲਾਉਂਦੇ। ਕਈ ਕੈਦਖਾਨੇ ਨੂੰ ਛੱਡ ਕੇ ਬਾਹਰ ਭੱਜ ਗਏ ਸਨ। ਉਹ ਬਾਜ਼ਾਰ ਵਿੱਚ ਤੇਜ਼ੀ ਨਾਲ ਭੱਜੇ ਫਿਰਦੇ ਸਨ। ਤੁਰਕ ਸੂਰਾਂ ਨੂੰ ਵੇਖ ਕੇ ਹੈਰਾਨ ਰਹਿ ਗਏ।
ਵੇਖ ਕੇ ਤੌਬਾ ਤੌਬਾ ਕਰ ਰਹੇ ਸਨ, ਇਹ ਕੀ ਹੋਇਆ ਹੈ? ਇਸ ਬਾਰੇ ਕੁਝ ਨਾ ਜਾਣਦੇ ਹੋਏ ਕਹਿ ਰਹੇ ਸਨ ਕਿ ਅਸੀਂ ਸਾਰੀ ਹੀ ਰੀਤੀ ਨਾਲ ਅਪਵਿੱਤਰ ਹੋ ਗਏ ਹਾਂ, ਸਾਡਾ ਈਮਾਨ ਕਿੱਥੇ ਰਹਿ ਗਿਆ? ਸਭ ਨਾਸ਼ ਹੋ ਗਿਆ। ਸਾਡੇ ਭੋਜਨ, ਬਰਤਨ, ਵਸਤਰਾਂ ਨੂੰ ਇਹ ਭੈੜੇ ਸੂਰ ਸਾਰੇ ਪਾਸੇ ਭੱਜੇ ਫਿਰਦੇ ਛੂਹ ਗਏ ਹਨ। ਇਹਨਾਂ ਸੂਰਾਂ ਨੂੰ ਮਾਰ-ਮਾਰ ਕੇ ਬਾਹਰ ਕੱਢ ਦਿਓ। ਚਾਰੋਂ ਤਰਫ ਤੁਰਕਾਂ ਦਾ ਸ਼ੋਰ ਸ਼ਰਾਬਾ ਫੈਲ ਰਿਹਾ ਸੀ। ਉਹਨਾਂ ਸੂਰਾਂ ਦੇ ਨਾਲ ਦੌੜ-ਦੌੜ ਕੇ ਉਹ ਮਾਰ ਰਹੇ ਸਨ। ਉਹ ਕਿੰਨਿਆਂ ਨੂੰ ਮਾਰਦੇ, ਫਿਰ ਵੀ ਕੋਈ ਨਾ ਕੋਈ ਭੱਜ ਜਾਂਦਾ ਸੀ। ਕੈਦਖਾਨੇ ਵਿੱਚ ਸ਼ੋਰ ਮੱਚਿਆ ਹੋਇਆ ਸੀ। ਤੁਰਕਾਂ ਨੇ ਸੂਰਾਂ ਦੇ ਚੌਹੀਂ ਪਾਸੀਂ ਹੋ ਕੇ ਕਈਆਂ ਨੂੰ ਘੇਰ ਕੇ ਉੱਥੇ ਹੀ ਮਾਰ ਦਿੱਤਾ। ਕਈ ਦਿੱਲੀ ਸ਼ਹਿਰ ਵੱਲ ਦੌੜ ਕੇ ਨਿਕਲ ਗਏ, ਕਈ ਭੱਜ ਗਏ ਅਤੇ ਕਈ ਸ਼ਹਿਰ ਤੋਂ ਬਾਹਰ ਨਿਕਲ ਗਏ।
ਉਹਨਾਂ ਨੂੰ ਵੇਖ-ਵੇਖ ਕੇ ਹਿੰਦੂ ਲੋਕ ਪ੍ਰਸੰਨ ਹੋਏ। ਕੈਦਖਾਨੇ ਦੇ ਜਿੰਨੇ ਸਿਪਾਹੀ ਸਨ, ਉਹਨਾਂ ਨੇ ਉੱਥੇ ਹੀ ਸਰੀਰ ਦੇ ਵਸਤਰ ਉਤਾਰ ਦਿੱਤੇ। ਸਾਰਿਆਂ ਨੇ ਮਿਲ ਕੇ ਪਾਣੀ ਵਿੱਚ ਇਸ਼ਨਾਨ ਕੀਤਾ। ਉਹ ਬਹੁਤ ਦੁਖੀ ਹੋਏ, ਸੋਚ ਰਹੇ ਸਨ ਕਿ ਸਾਡਾ ਤਾਂ ਈਮਾਨ ਨਸ਼ਟ ਹੋ ਗਿਆ ਹੈ। ਉਸ ਤੋਂ ਬਾਅਦ ਦਿੱਲੀ ਸ਼ਹਿਰ ਵਿੱਚ ਹਰ ਥਾਂ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਹਿੰਦੂਆਂ ਦੇ ਗੁਰੂ ਜੀ ਨੂੰ ਫੜ ਲਿਆ ਗਿਆ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਕਰਾਮਾਤ ਸਹਿਤ ਪ੍ਰਗਟ ਕੀਤਾ ਹੈ। ਉਹਨਾਂ ਨੇ ਤਪੇ ਹੋਏ ਦੇਗਚੇ ਵਿੱਚ ਜੋ ਅੱਗ ਤੇ ਪਕਾਇਆ ਹੋਇਆ ਭੋਜਨ ਸੀ, ਉਸ ਵਿੱਚੋਂ ਬਹੁਤ ਸਾਰੇ ਸੂਰ ਕੱਢ ਦਿੱਤੇ। ਹਿੰਦੂਆਂ ਦੇ ਗੁਰੂ ਜੀ ਨੇ ਇਹ ਸਾਰੀ ਆਪਣੀ ਸ਼ਕਤੀ ਵਿਖਾਈ ਹੈ। ਹਿੰਦੂ ਲੋਕ ਔਰੰਗਜ਼ੇਬ ਤੋਂ ਡਰਦੇ ਹੋਏ ਆਪਸ ਵਿੱਚ ਛੁਪ-ਛੁਪ ਕੇ ਕਹਿੰਦੇ ਕਿ ਖੋਟੀ ਮੱਤ ਵਾਲਾ ਔਰੰਗਜ਼ੇਬ ਗੁਰੂ ਜੀ ਦੀ ਮਹਿਮਾ ਨਹੀਂ ਜਾਣਦਾ, ਮਹਾਪਾਪੀ ਹੈ, ਬਹੁਤ ਜ਼ੁਲਮ ਢਾਉਣ ਵਾਲਾ ਹੈ। ਇਸ ਨੇ ਨੇਕ ਲੋਕਾਂ ਨੂੰ ਬਹੁਤ ਦੁਖੀ ਕੀਤਾ। ਫਿਰ ਉਹਨਾਂ ਹਾਕਮਾਂ ਨੇ ਇਸ਼ਨਾਨ ਕੀਤਾ ਅਤੇ ਹੋਰ ਵਸਤਰ ਪਹਿਨ ਲਏ। ਉਹ ਹਿਰਦੇ ਵਿੱਚ ਬਹੁਤ ਹੀ ਪਛਿਆਂਦੇ ਅਤੇ ਹੈਰਾਨ ਹੁੰਦੇ ਹੋਏ ਉਸ ਵੇਲੇ ਬਾਦਸ਼ਾਹ ਕੋਲ ਚਲੇ ਗਏ। ਸਲਾਮ ਕਰਕੇ ਬਾਦਸ਼ਾਹ ਕੋਲ ਖੜ੍ਹ ਗਏ ਅਤੇ ਸਾਰਾ ਪ੍ਰਸੰਗ ਦੱਸਣ ਲੱਗੇ। ਹੇ ਬਾਦਸ਼ਾਹ ਜੀ, ਤੁਹਾਡੇ ਭੇਜੇ ਹੋਏ ਭੋਜਨ ਨੂੰ ਗੁਰੂ ਜੀ ਕੋਲ ਲੈ ਗਏ ਸੀ, ਆਪ ਜੀ ਦਾ ਹੁਕਮ ਵੀ ਦੱਸ ਦਿੱਤਾ ਸੀ, ਪਰ ਉਹਨਾਂ ਨੇ ਜ਼ਰਾ ਜਿੰਨਾ ਵੀ ਡਰ ਨਹੀਂ ਕੀਤਾ ਅਤੇ ਆਪ ਜੀ ਦੀ ਗੱਲ ਨਹੀਂ ਮੰਨੀ, ਸਗੋਂ ਮਨ ਵਿੱਚ ਜ਼ਿਆਦਾ ਨਿਡਰਤਾ ਧਾਰ ਲਈ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਕਿਸੇ ਦਾ ਧਰਮ ਛੁਡਾਵੋਗੇ ਤਾਂ ਇਸ ਦੇ ਫਲ ਵਜੋਂ ਬਹੁਤ ਦੁੱਖ ਪਾਵੋਗੇ। ਜਦੋਂ ਅਸੀਂ ਕਡਰੇ ਹੋ ਕੇ ਕਿਹਾ ਤਾਂ ਉਸ ਵੇਲੇ ਉਹਨਾਂ ਨੇ ਜੋ ਅਚੰਭਾ ਕੀਤਾ, ਤੁਸੀਂ ਸੁਣੋ। ਜਦੋਂ ਅਸੀਂ ਖਾਣ ਲਈ ਉਹੀ ਭੋਜਨ ਦੇਣ ਲੱਗੇ ਅਤੇ ਉਸ ਬਰਤਨ ਦਾ ਢੱਕਣ ਲਾਹ ਕੇ ਨੰਗਾ ਕੀਤਾ, ਉਸ ਬਰਤਨ ਵਿੱਚੋਂ ਬਹੁਤ ਸੂਰ ਨਿਕਲੇ ਜੋ ਗਿਣੇ ਨਹੀਂ ਸੀ ਜਾਂਦੇ। ਉਹ ਕੈਦੀਆਂ ਵਿੱਚ ਇੱਧਰ-ਉੱਧਰ ਫਿਰਦੇ ਸਨ। ਸਾਰੇ ਮਕਾਨ ਵਿੱਚ ਜੋ ਬੈਠਣ ਲਈ ਥਾਵਾਂ ਸਨ, ਉਹਨਾਂ ਸੂਰਾਂ ਨੇ ਵਾਰ-ਵਾਰ ਫਿਰ ਕੇ ਆਪ ਪਵਿੱਤਰ ਕਰ ਦਿੱਤੀਆਂ।
ਛੋਟੇ-ਛੋਟੇ ਸੂਰ ਨਿਕਲੇ। ਵੇਖ-ਵੇਖ ਕੇ ਅਸੀਂ ਬਹੁਤ ਹੈਰਾਨ ਹੋਏ। ਅਸੀਂ ਭੱਜ-ਭੱਜ ਕੇ ਇੱਕ ਦੂਜੇ ਨੂੰ ਕਹਿ-ਕਹਿ ਕੇ ਮਰਵਾਏ, ਕਈਆਂ ਨੂੰ ਸ਼ਹਿਰ ਤੋਂ ਬਾਹਰ ਭਜਾ ਦਿੱਤਾ। ਔਰੰਗਜ਼ੇਬ ਨੇ ਇਹ ਸੁਣ ਕੇ ਆਪਣੀਆਂ ਅੱਖਾਂ ਕ੍ਰੋਧ ਨਾਲ ਲਾਲ ਕਰ ਲਈਆਂ ਅਤੇ ਕਿਹਾ, ਅਸੀਂ ਗੁਰੂ ਜੀ ਨੂੰ ਪਹਿਲਾਂ ਕਿਹਾ ਸੀ ਕਿ ਜਿਵੇਂ ਤੁਹਾਡਾ ਮਨ ਚਾਹੇ ਕਰਾਮ ਕਰਕੇ ਵਿਖਾ ਦਿਓ, ਉਹਨਾਂ ਨੂੰ ਕੁਝ ਵੀ ਕਰਾਮ ਨਹੀਂ ਵਿਖਾਈ। ਇਹ ਕਹਿ ਕੇ ਟਲਦੇ ਰਹੇ ਕਿ ਸਾਡੇ ਵਿੱਚ ਕੋਈ ਕਰਾਮ ਨਹੀਂ ਹੈ। ਮੈਂ ਉਹਨਾਂ ਨੂੰ ਬਹੁਤ ਵਾਰ ਕਿਹਾ ਸੀ ਕਿ ਕਰਾਮ ਕਰਕੇ ਵਿਖਾ ਦਿਓ ਅਤੇ ਆਪਣੇ ਜੀਵਨ ਨੂੰ ਆਜ਼ਾਦ ਕਰ ਲਿਓ। ਹੁਣ ਜੇਕਰ ਉਹਨਾਂ ਨੂੰ ਭੋਜਨ ਖੁਆਉਣ ਲੱਗੇ ਸਾਂ ਤਾਂ ਇਹ ਕਰਾਮ ਕਿਉਂ ਕਰਕੇ ਵਿਖਾਈ? ਉਹ ਝੂਠ ਕਹਿੰਦੇ ਸਨ। ਉਹ ਕਰਾਮਤੀ ਸ਼ਕਤੀ ਰੱਖਣ ਵਾਲੇ ਹਨ। ਕਾਰਜ ਬਹੁਤ ਵਿਗਾੜ ਦਿੱਤਾ ਹੈ। ਹੁਣ ਕੀ ਵਿਚਾਰ ਕਰੀਏ?
ਤੁਸੀਂ ਉਹਨਾਂ ਕੋਲ ਜਾ ਕੇ ਪੁੱਛੋ ਕਿ ਤੁਸੀਂ ਸੱਚੇ ਪੁਰਸ਼ ਦਾ ਦਰਜਾ ਪਾਇਆ ਨਹੀਂ ਹੈ? ਤੁਸੀਂ ਸਾਡੇ ਕੋਲ ਕਥਨ ਕੀਤਾ ਸੀ ਕਿ ਮੈਂ ਕੋਈ ਕਰਾਮ ਕਰਕੇ ਨਹੀਂ ਵਿਖਾਵਾਂਗਾ, ਹੁਣ ਤੁਸੀਂ ਕਰਾਮ ਕਿਉਂ ਵਿਖਾਈ ਹੈ? ਤੁਸੀਂ ਝੂਠ ਬੋਲਿਆ, ਸੱਚ ਨਹੀਂ ਫਰਮਾਇਆ। ਉਹਨਾਂ ਦੇ ਕੋਲ ਜਾਓ ਅਤੇ ਸਾਰੀ ਗੱਲ ਪੁੱਛੋ। ਸਾਡੀ ਤਰਫੋਂ ਉਹਨਾਂ ਨੂੰ ਬਹੁਤ ਡਰ ਦੇ ਕੇ ਕਹਿਣਾ ਕਿ ਤੁਸੀਂ ਕਹਿੰਦੇ ਸੀ ਕਿ ਸਾਡੇ ਵਿੱਚ ਕਰਾਮ ਨਹੀਂ ਹੈ, ਫਿਰ ਤੁਸੀਂ ਇਹ ਕੀ ਕੀਤਾ ਜਿਸ ਨੂੰ ਬਹੁਤ ਲੋਕਾਂ ਨੇ ਅੱਖੀਂ ਵੇਖਿਆ ਹੈ? ਫਿਰ ਵਾਪਸ ਮੁੜ ਕੇ ਇਸ ਗੱਲ ਦਾ ਜਵਾਬ ਮੇਰੇ ਕੋਲ ਲਿਆਓ ਕਿ ਉਹ ਕੀ ਕਹਿੰਦੇ ਹਨ, ਸਭ ਮੈਨੂੰ ਦੱਸੋ। ਇਸ ਤਰ੍ਹਾਂ ਫਰਮਾਨ ਸੁਣ ਕੇ ਦੋਵੇਂ ਵਜ਼ੀਰ ਫਿਰ ਕੈਦਖਾਨੇ ਵਾਲੀ ਥਾਂ ਤੇ ਚਲੇ ਗਏ। ਉਹ ਉੱਥੇ ਬਿਰਾਜਮਾਨ ਹੋਏ ਗੁਰੂ ਜੀ ਨੂੰ ਪੁੱਛਦੇ ਹਨ ਕਿ ਹੇ ਗੁਰੂ ਜੀ, ਬਾਦਸ਼ਾਹ ਨੇ ਤੁਹਾਨੂੰ ਕਿਹਾ ਸੀ ਕਿ ਜਦੋਂ ਮੈਂ ਕਰਾਮ ਵੇਖਣ ਲਈ ਆਪਣੇ ਚਿੱਤ ਵਿੱਚ ਚਾਹਿਆ ਸੀ ਅਤੇ ਤੁਹਾਨੂੰ ਕਰਾਮ ਵਿਖਾਉਣ ਲਈ ਕਿਹਾ ਸੀ, ਤਦ ਉਸ ਵੇਲੇ ਤੁਸੀਂ ਮੁੱਕਰ ਗਏ ਸੀ ਕਿ ਮੇਰੇ ਵਿੱਚ ਕੋਈ ਕਰਾਮ ਨਹੀਂ ਹੈ। ਫਿਰ ਹੁਣ ਤੁਸੀਂ ਕਰਾਮ ਕਿਉਂ ਨਹੀਂ ਵਿਖਾਈ, ਜਿਸ ਨਾਲ ਆਪ ਬਹੁਤ ਵਡਾਈ ਪਾਉਂਦੇ? ਫਿਰ ਕੈਦਖਾਨੇ ਵਿੱਚ ਤੁਸੀਂ ਰੁਕ ਕੇ ਅਨੇਕ ਪ੍ਰਕਾਰ ਦੇ ਦੁੱਖ ਭੋਗੇ, ਹੁਣ ਸਾਨੂੰ ਕਰਾਮ ਕਰਕੇ ਵਿਖਾ ਦਿੱਤੀ ਹੈ। ਉਸ ਕਰਕੇ ਬਾਦਸ਼ਾਹ ਦੇ ਹਿਰਦੇ ਵਿੱਚ ਬਹੁਤ ਰੰਜਿਸ਼ ਭਰੀ ਹੈ। ਤੁਸੀਂ ਕਰਾਮ ਰੱਖਦੇ ਹੋ, ਫਿਰ ਵੀ ਮੁਖ ਤੋਂ ਝੂਠ ਕਹਿੰਦੇ ਹੋ। ਤੁਹਾਡੇ ਦੁਆਰਾ ਹੋਏ ਵੱਡੇ ਵਿਗਾੜ ਨੂੰ ਵੇਖ ਕੇ ਸਮਝਦਾਰ ਬਾਦਸ਼ਾਹ ਨੇ ਇਸ ਦਾ ਜਵਾਬ ਆਪ ਕੋਲੋਂ ਪੁੱਛਿਆ ਹੈ। ਆਪ ਜੀ ਹੁਣ ਜਿਸ ਤਰ੍ਹਾਂ ਦਾ ਜਵਾਬ ਦੇਵੋਗੇ, ਅਸੀਂ ਜਾ ਕੇ ਉਹਨਾਂ ਨੂੰ ਉਸੇ ਤਰ੍ਹਾਂ ਸੁਣਾ ਦੇਵਾਂਗੇ। ਬਾਦਸ਼ਾਹ ਮਨ ਵਿੱਚ ਬਹੁਤ ਕ੍ਰੋਧ ਕਰ ਰਿਹਾ ਹੈ, ਉਹਨਾਂ ਨੇ ਹੀ ਸਾਨੂੰ ਤੁਹਾਡੇ ਕੋਲ ਭੇਜਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੁਣ ਕੇ ਵਜ਼ੀਰਾਂ ਨੂੰ ਸਮਝਾ ਕੇ ਫਰਮਾਇਆ ਕਿ ਇਸ ਨੂੰ ਤੁਸੀਂ ਕਰਾਮਾਤ ਨਾ ਜਾਣੋ, ਆਪਣੇ ਮਨ ਦੇ ਖੋਟੇ ਵਿਚਾਰਾਂ ਨੂੰ ਪਛਾਣੋ। ਜਿਸ ਤਰ੍ਹਾਂ ਦੀ ਕੋਈ ਮਨ ਵਿੱਚ ਭਾਵਨਾ ਕਰਦਾ ਹੈ, ਉਸ ਨੂੰ ਉਸੇ ਤਰ੍ਹਾਂ ਦਾ ਹੀ ਫਲ ਪ੍ਰਾਪਤ ਹੁੰਦਾ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਹਮੇਸ਼ਾ ਇਸੇ ਤਰ੍ਹਾਂ ਹੀ ਉੱਤਮ ਇਨਸਾਫ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ Waheguru Ji ਜ਼ਰੂਰ ਲਿਖੋ।